ਮੇਰੇ ਪਿੰਡ ਦੇ ਵਿੱਚ ਐਸਸੀ ਪਰਿਵਾਰ ਹੈ, ਮੈਂ ਉਹਨੂੰ ਤੀਜੀ ਚੌਥੀ ਪੀੜ੍ਹੀ ਤੋਂ ਦੇਖਦਾ ਹੁੰਨਾ, ਗਰੀਬ ਨੇ, ਇੱਕ ਇੱਕ ਕਮਰੇ ਦੇ ਵਿੱਚ ਚਾਰ ਚਾਰ ਪਰਿਵਾਰ ਰਹਿੰਦੇ ਨੇ। ਪਰ ਉੱਥੇ ਹੀ ਮੈਂ ਉਸ ਐਸਸੀ ਬੰਦੇ ਨੂੰ ਵੀ ਦੇਖਦਾ ਜਿਹਦੀਆਂ ਚੰਡੀਗੜ੍ਹ ਮੋਹਾਲੀ ਦੇ ਵਿੱਚ ਚਾਰ ਚਾਰ ਕੋਠੀਆਂ ਨੇ, ਉਹਦੇ ਕੋਲ ਕਿਹੜਾ ਮੰਤਰ ਆ? ਐਦਾਂ ਹੀ ਮੈਂ ਪਿੰਡ ਦੇ ਵਿੱਚ ਜਨਰਲ ਨੂੰ ਦੇਖਦਾ, 25 ਕਿੱਲਿਆਂ ਦਾ ਮਾਲਕ ਆ, 20 ਕਿੱਲਿਆਂ ਦਾ ਮਾਲਕ ਆ। ਉਸੇ ਪਿੰਡ ਦੇ ਵਿੱਚ ਬੇਜ਼ਮੀਨਾ ਵੀ ਆ, ਅੱਧੇ ਕਿੱਲੇ ਵਾਲਾ ਵੀ ਆ, ਉਹਦਾ ਵੀ ਇਹੀ ਹਾਲ ਹੈ। ਇੱਕ ਚੁਬਾਰੇ ਤੇ ਚੁਬਾਰਾ ਪੈ ਰਿਹਾ, ਇੱਕ ਗਰੀਬ ਤੋਂ ਗਰੀਬ ਹੋ ਰਿਹਾ। ਕਿੱਥੇ ਆ ਰਿਜ਼ਰਵੇਸ਼ਨ? ਰਿਜ਼ਰਵੇਸ਼ਨ ਉਹਨੂੰ ਤਾਂ ਮਿਲ ਨਹੀਂ ਰਹੀ ਜਿਹਦੇ ਤੱਕ ਲੋੜ ਆ, ਜਿਹਦੇ ਤੱਕ ਪਹੁੰਚਣੀ ਚਾਹੀਦੀ ਆ। ਰਿਜ਼ਰਵੇਸ਼ਨ ਤੇ ਕਾਬਜ ਕੌਣ ਆ? ਪੈਸੇ ਵਾਲੇ। ਭਾਵੇਂ ਉਹ ਐਸਸੀ ਦੇ ਵਿੱਚੋਂ ਆ, ਭਾਵੇਂ ਉਹ ਜਨਰਲ ਦੇ ਵਿੱਚੋਂ ਆ, ਭਾਵੇਂ ਉਹ ਓਬੀਸੀ ਦੇ ਵਿੱਚੋਂ ਆ, ਭਾਵੇਂ ਉਹ ਬੀਸੀ ਦੇ ਵਿੱਚੋਂ ਆ। ਜਿਹੜਾ ਤਕੜਾ ਉਹਦੀ ਸੱਤੀ 20 ਸੌ ਆ। ਗਰੀਬ ਤਾਂ ਗਰੀਬ ਆ, ਗਰੀਬ ਦੀ ਕਾਹਦੀ ਜਾਤ ਆ? ਗਰੀਬ ਤਾਂ ਗਰੀਬ ਹੈ ਜੀ, ਗਰੀਬ ਦੀ ਕੋਈ ਜਾਤ ਹੈਗੀ ਹੈ? ਕੋਈ ਜਾਤ ਨਹੀਂ ਬਾਈ ਜੀ, ਗਰੀਬ ਦਾ ਕੋਈ ਸਟੈਂਡਰਡ ਨਹੀਂ ਹੈਗਾ। ਤੇ ਇਸ ਚੀਜ਼ ਚੋਂ ਕੱਢੂਗਾ ਕੌਣ? ਵਿੱਦਿਆ, ਐਜੂਕੇਸ਼ਨ ਕੱਢਦੀ ਹੈ ਬੰਦੇ ਨੂੰ। ਜਿਹੜਾ ਇੱਥੇ ਪੜ੍ਹੂਗਾ ਉਹ ਕਾਮਯਾਬ ਹੋਊਗਾ। ਤੇ ਹੁਣ ਇਹਦੇ ਤੇ।